ਸਾਰੇ ਭਰਾਵਾਂ ਨੂੰ ਜੀ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭਰਾ ਜੁੜੇ ਨੇ, ਅੱਜ ਇੱਕ ਆਪਾਂ ਝੂਠ ਪਤਾ ਨਹੀਂ ਸੱਚ ਹੈ, ਪਰਦਾ ਫਾਸ਼ ਲੱਗਿਆ ਕਰਨ। ਆਹ ਕੰਪਨੀ ਆ ਇੱਕ Harvest Indian Farmer Agro Engineer ਦੇ ਨਾਮ ਤੇ, ਤੇ ਇਹ ਬਾਈ ਹੋਰੀ ਦਾਅਵਾ ਕਰਦੇ ਨੇ, ਆਹ ਜਿਹੜੀ ਆ ਸਪਰੇਅ ਵਾਲੀ ਢੋਲੀ ਪਈ ਆ ਨਾ ਇਹਨਾਂ ਕੋਲ, ਉਹ ਪਈ ਆ, ਕਹਿੰਦੇ ਬਾਈ 40 ਫੁੱਟ ਇੱਕ ਸਾਈਡ ਦਾ ਕਵਰ ਕਰ ਦਿੰਦੇ ਨੇ। ਮੈਂ ਤਾਂ ਖੇਤਾਂ 'ਚ ਲਿਆਇਆ, ਬਾਈ ਨੂੰ ਵੀ ਬੁਲਾਉਣਾ, ਗੱਲਬਾਤ ਕਰਦੇ ਆ, ਜਾਂਦਾ ਕਿ ਨਾ। 40 ਫੁੱਟ ਇੱਕ ਸਾਈਡ ਦੀ ਕਹਿੰਦਾ, ਦੋਨੇ ਪਾਸੇ 80 ਫੁੱਟ ਏਰੀਆ ਕਵਰ ਕਰਦਾ। ਤੂੰ ਤਾਂ ਕਰ ਲੈ ਭਰਾ ਫਿੱਟ, ਇਹਦੀ ਫਿਟਿੰਗ ਫੁਟਿੰਗ ਕਰਾਉਣੇ ਆਗੇ, ਚੈੱਕ ਕਰਾਂਗੇ। ਮੈਂ ਤਾਂ ਫੀਤਾ ਮੰਗਾ ਲਿਆ ਇਹਨਾਂ ਤੋਂ, ਮੈਂ ਕਿਹਾ ਜੀ ਮੈਂ ਤਾਂ ਫੀਤਾ ਲਿਆ ਕੇ ਦਿਓ। ਹੁਣ ਗਏ ਨੇ ਬਾਈ ਹੋਰ ਲੈਣ ਗਏ ਨੇ ਫੀਤਾ, ਜਦੋਂ ਤੱਕ ਆਉਂਦੇ ਨੇ ਆਪਾਂ ਨਾ ਆਹ ਢੋਲੀ ਰੱਖਾਂਗੇ 40 ਫੁੱਟ ਤੇ ਗਾਹਾਂ ਨੂੰ ਕਰਕੇ, ਤੇ ਉਦੋਂ ਬਾਅਦ ਦੇਖ ਦਾਂਗੇ ਵੀ ਸੱਚੀ ਜਾਂਦਾ ਕਿ ਨਹੀਂ ਜਾਂਦਾ। ਬਾਕੀ ਕਹਿੰਦੇ ਉਹ 40 ਤੇ 40 80 ਫੁੱਟ ਨਾ, ਫਿਰ ਉਹ ਜਿਹੜੇ ਟਰੈਕਟਰਾਂ ਦੇ ਮਗਰ ਢੋਲੀਆਂ ਲਾਉਂਦੇ ਨੇ, ਬੂਮ ਬੂਮ ਦੀ ਜਾਂਦੀ ਆ ਨਾ ਬਾਈ। ਇਹ ਕਹਿੰਦਾ ਬਈ ਬੂਮ ਦੀ ਜਾਂਦੀ ਹੁੰਦੀ ਹੈਗੀ 40 ਫੁੱਟ ਵਾਂਗੂ, ਕਹਿੰਦਾ ਅਸੀਂ, ਕਹਿੰਦਾ ਇਹਦੀ ਢੋਲੀ ਨਾਲ ਵਗ ਜੂਗਾ। ਆਹ ਢੋਲੀ ਇਹਨਾਂ ਦੀ, ਆਹ ਦਿਖਾ ਦਿੰਦਾ ਮੈਂ, ਆਹ ਮਾੜਾ ਪੰਪ ਜਿਹਾ ਹੈਗਾ, 4 ਸਟ੍ਰੋਕ ਆ ਨਾ ਇਹ? 4 ਸਟ੍ਰੋਕ ਆ। ਕਰ ਲਿਆ ਫਿੱਟ ਫੁੱਟ ਤੰਨਾ ਇਹ? ਤੇਲ ਤੂਲ ਪਾ ਲਿਆ ਇਹਦੇ ਵਿੱਚ? ਓਕੇ ਆ। ਪਾਣੀ ਪੂਣੀ?
ਪਾਣੀ ਪਾਉਣਾ ਵੀਰੇ।
ਇੱਕ ਫੀਤਾ ਲਿਆ, ਇੱਕ ਲਿਆ ਪਾਣੀ ਬਾਈ ਬਣ ਕੇ ਬਣੂਗੀ। ਲੈ ਬਾਈ ਭਰਾ ਨਾ ਆਹ ਪੈਪਾਂ ਪੂਪਾਂ ਜੀਆਂ ਫਿੱਟ ਕਰਵਾਤੀਆਂ ਆਪਾਂ ਨੇ। ਸਵਾਦ ਵਾਲੀ ਗੱਲ ਹੋ ਗਈ ਮਿੱਤਰੋ, ਦੇਖੀ ਚੱਲਿਓ। ਜਾਂ ਤਾਂ ਆਰ ਪਾਰ ਵਾਲੀ ਗੱਲ ਹੋਊਗੀ, ਜਾਂ ਤਾਂ ਇਹਨਾਂ ਦਾ ਜੇ ਝੂਠ ਬੋਲ ਰਹੇ ਨਾ ਸੱਚ ਫੜ ਲਾਂਗੇ, ਜੇ ਸੱਚ ਹੋਇਆ ਤਾਂ ਤੁਹਾਡੇ ਸਾਹਮਣੇ ਹੋ ਜੂਗਾ, ਹਨਾ, ਚੀਜ਼ਾਂ ਦੋ ਹੋ ਜਾਣਗੀਆਂ। ਕਰ ਲੈਣ ਦੇ ਭਰਾ ਨੂੰ ਬਾਈ, ਫਿੱਟ ਫੁੱਟਿੰਗ ਜੇ ਕਰਨ ਲੱਗ ਰਿਹਾ ਹੈਗਾ ਤੇ ਦੇਖਾਂਗੇ, ਹਾਂ, ਜੋ ਵੀ ਕੁਝ ਹੋਇਆ। ਲਾ ਬਾਈ ਢੋਲੀ ਲਾ ਲਈ, ਪਾਣੀ ਪੂਣੀ ਪਾਉਂਦੇ ਆ ਇਹਦੇ ਵਿੱਚ, ਦੇਖਦੇ ਆ। ਉਦੋਂ ਚਲਾ ਕਿਸੇ ਨੂੰ ਪਹਿਲਾਂ ਤਾਂ ਫੀਤਾ ਫੂਤਾ ਮੰਗਾਈਏ ਯਾਰ, ਹਾਲੇ ਤੱਕ ਬੰਦਾ ਆਪਣਾ ਆਇਆ ਨਹੀਂ ਹਨਾ ਯਾਰ, ਕਿੱਥੇ ਰਹਿ ਗਿਆ?
ਵੀਰੇ ਅੰਦਰ ਗਾਹਕ ਆਇਆ।
ਲਾ ਬਾਈ ਆਉਂਦਾ ਬਾਈ, ਇੰਚੀ ਟੇਪ ਚੱਕ ਲਿਆ ਵੀ, ਇੰਚੀ ਟੇਪ ਲੈ ਆ ਜਾ ਬਾਈ ਬਣ ਕੇ ਯਾਰ, ਲੈ ਲਿਆ। ਤੇ ਮੈਂ ਤੁਹਾਨੂੰ ਇੰਚੀ ਟੇਪ ਖੋਲ ਕੇ ਆਪਾਂ ਮਿਣਾਂਗੇ ਪੂਰਾ 40 ਫੁੱਟ ਪਹਿਲਾਂ ਤਾਂ, ਦੇਖਾਂਗੇ ਉਦੋਂ ਤੱਕ ਮਾਰ ਪੈਂਦੀ ਆ ਜਾਂ ਨਾ ਪੈਂਦੀ। ਲਾ ਬਾਈ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਮਿਣੀ ਆਪਾਂ। ਲੈ ਬਾਈ, 40 ਫੁੱਟ ਤੇ ਵਗ ਜਾ। ਐਂ ਕਰੀਂ, ਆਪਾਂ ਢੋਲੀ ਰੱਖਾਂਗੇ 40 ਫੁੱਟ ਤੇ, ਆਪਾਂ ਉਰੇ ਖੜ ਜਾਂਦੇ ਆ, ਆਪਾਂ ਇੱਥੇ ਖੜ ਕੇ ਮਾਰਾਂਗੇ। ਅਗਾਂਹ ਨੂੰ ਲੰਘ ਜਾ ਲੈ।
ਇੱਕ ਮਿੰਟ, ਐ ਨਹੀਂ ਨਿਕਲਣਾ ਵੀਰੇ।
ਨਿਕਲਣਾ ਨਹੀਂ?
ਥੋੜਾ ਜਿਹਾ ਔਖਾ ਨਿਕਲਦਾ।
ਫੀਤਾ ਹੀ ਜਾਮ ਕਰ ਰੱਖਿਆ ਪਤਾ ਪੱਟੂ ਹੋਰਾਂ ਨੇ ਹੈ। ਲੈ ਬਾਈ, 40 ਫੁੱਟ ਦੇਖਾਂਗੇ ਆਪਾਂ, ਨਿਸ਼ਾਨੀ ਲਾਵਾਂਗੇ। 33, ਚੱਲ ਚੱਲ ਲੰਘ ਜਾ। ਦਿਖਾਊਂਗਾ ਤੁਹਾਨੂੰ ਸਾਰਿਆਂ ਨੂੰ ਵੀ ਦਿਖਾਊਂਗਾ ਮੈਂ। ਆ ਗਿਆ 40, ਆ ਜਾ ਉਰਾਂ ਨੂੰ। ਮਤਲਬ ਉਰੇ ਖੜ ਕੇ, ਆਹ ਦੇਖੋ, ਖੜ ਜਾ ਤੂੰ, ਖਿੱਚ ਲਈ, ਇੱਕ ਮਿੰਟ ਖੜ ਜਾ। ਇੱਥੇ ਖੜ ਕੇ ਆਹ 40 ਫੁੱਟ ਹੈ ਉਰੇ ਜਿੱਥੇ ਆਪਾਂ ਹੁਣ ਖੜੇ ਆ। ਖਿੱਚ ਕੇ ਬਾਈ ਉਰੇ ਰੱਖ ਲੈ, ਨਿਸ਼ਾਨੀ ਲਾ ਲਾ। ਆ ਫੀਤਾ ਵੀ ਰੱਖਤਾ ਤੇ ਆਹ ਢੋਲੀ ਲੈ ਜਾ ਚੱਕ ਕੇ ਪਰਲੇ ਪਾਸੇ ਰੱਖ ਦੇ 40 ਫੁੱਟ ਤੇ। ਆਹ ਵਾਲੀ ਉੱਥੇ ਰੱਖ ਦੇ ਨੁੱਕਰ ਤੇ।
ਲੈ ਜੇ ਆ ਦੇਖ, ਇੱਕ ਮਿੰਟ ਖੜ ਜਾ, ਐਂ ਦਿਖਾ ਦੇ ਕਰਕੇ ਹੋਵੇ। ਆਹ ਦੇਖ ਲੈ, ਆਹ ਪਾਸਾ ਸੁੱਕਾ, ਆਹ ਪਾਸਾ ਸੁੱਕਾ ਹੈਗਾ। ਮਤਲਬ ਉੱਥੇ ਤੱਕ ਮੈਨੂੰ ਵੀ ਨਹੀਂ ਦਿਖਣਾ ਏਡੀ ਦੂਰ ਦਾ ਹਨਾ, ਕਾਫੀ ਦੂਰ ਪੈ ਜੂ, 40 ਫੁੱਟ ਬਹੁਤ ਹੋ ਜਾਂਦਾ। ਜੇ ਇਹ ਗਿੱਲੀ ਹੋ ਗਈ ਤਾਂ ਸਮਝ ਲਓ 40 ਫੁੱਟ ਏਰੀਆ ਕਵਰ ਕਰਦਾ, ਨਹੀਂ ਹੋਈ ਫਿਰ ਆਪਾਂ ਢਾਹ ਲਾਂਗੇ ਇਹਨਾਂ ਨੂੰ। ਲੈ ਰੱਖਿਆ ਵੀਰੇ ਉੱਥੇ ਰੱਖ ਨੁੱਕਰ ਤੇ, ਉੱਥੇ ਲਵਿਆ ਕੇ ਚੈੱਕ ਕਰਾਉਂਦੇ ਆ। ਜਾ ਵੀ ਸਿਰੇ ਤੇ ਰੱਖਿਆ ਕਿ ਨਹੀਂ ਰੱਖਿਆ ਜਾ। ਕਈ ਵਾਰ ਕਹਿੰਦਾ ਨਾ ਫੀਤੇ ਦੂਰਾਂ ਪਰਾਂ ਰੱਖਤਾ ਹੈ। ਲੈ ਬਾਈ, ਬਾਈ ਨੇ ਜਮੀ ਜੜ 'ਚ ਰੱਖਤਾ। ਆ 40 ਫੁੱਟ ਆ ਜਾ। ਲੈ ਬਾਈ, ਆਹ ਪਿਆ ਫੀਤਾ, ਆ ਜੜ ਦਿਖਾ ਦੇ ਨੀਚੇ ਆ ਕੇ, ਠੀਕ ਹੈ। ਇੱਥੇ ਰੱਖਤੀ ਢੋਲੀ। ਹੁਣ ਆਪਾਂ ਨੂੰ ਵੀਰੇ ਆ ਜਾ, ਪਾਈਏ ਪਾਣੀ ਉਹਦੇ ਵਿੱਚ, ਨਾਲੇ ਆਪਣੇ ਬੰਦੇ ਨੂੰ ਬੁਲਾਈਏ ਆਪਾਂ। ਆ ਜਾਓ। ਲਓ ਬਾਈ, ਸਵਾਦ ਆ ਰਿਹਾ ਉਹ ਅੱਜ ਦਾ ਨਾ, ਖੇਤਾਂ 'ਚ ਲਾ ਲਏ ਇਹ। ਆਪਾਂ ਤਾਂ ਲਾਉਣੀ ਰਹਿੰਦੇ ਹੈਗੇ। ਆ ਜਾ, ਆ ਜਾ ਮੇਰਾ ਭਰਾ, ਅੱਜ ਦਾ ਇੱਕ ਪਾਸੇ ਹੀ ਹੋਊਗਾ ਫਿਰ, ਆਰ ਜਾਂ ਪਾਰ ਦੀ ਗੱਲ ਹੋ ਗਈ।
ਮਾੜਾ ਮੈਂ ਦੇਖ ਲਾਂ ਆਪਣੇ ਆਪ ਨੂੰ।
ਹਾਂ ਹਾਂ, ਦੇਖਿਆ ਦੇਖਿਆ, ਕੋਈ ਨਾ, ਉਦੋਂ ਬਾਅਦ ਅਸੀਂ ਦਿਖਾਵਾਂਗੇ ਸਾਰੇ ਜਿੰਨੇ ਭਰਾ ਦੇਖ ਰਹੇ ਨੇਗੇ। ਲੈ ਲਿਆ ਮਿੱਤਰਾ, ਇੱਥੇ ਖੜ ਕੇ ਸਪਰੇਅ ਮਾਰਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ। ਬਾਕੀ ਦੇਖਦੇ ਆਂਗੇ। 40 ਫੁੱਟ ਜਾਂਦਾ ਇੱਕ ਪਾਸੇ। ਆ ਲਾਈਵ ਚੱਲ ਰਿਹਾ। ਆ ਜਾ ਉਰਾਂ ਨੂੰ ਆ ਜਾ, ਹਿੰਮਤ ਕਰਕੇ ਇੱਕ ਵਾਰੀ ਆ ਜਾ, ਆ ਜਾ, ਸੰਗ ਨਾ ਕੋਈ। ਆਹ ਭਰਾ ਬਾਈ, ਮੈਂ ਤੁਹਾਨੂੰ ਦਿਖਾਨਾ। ਆ ਜਾਓ, ਆ ਜਾਓ। ਲੈ ਆ ਮੇਰਾ ਵੀਰ ਹੈ ਅਹਿਮਦਗੜ੍ਹ ਦੇ ਵਿੱਚ, ਇਹਨਾਂ ਦਾ ਨਾ ਪੰਪ ਪੁੰਪ ਦੇ ਬਣਾਉਂਦੇ ਨੇ ਬਾਹਰ ਸਾਲ, ਤੁਹਾਨੂੰ ਉਹ ਵੀ ਦਿਖਾ ਦੂੰਗਾ ਮੈਂ।
ਸਤਿ ਸ਼੍ਰੀ ਅਕਾਲ ਜੀ।
ਹਾਂ, ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਕਿੱਥੇ ਕਿੱਥੇ
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਮੇਰੇ ਕਿਸਾਨ ਵੀਰਾਂ ਨੂੰ। ਆਪਾਂ ਅਹਿਮਦਗੜ੍ਹ ਮੰਡੀ ਤੋਂ ਹੈ ਜੀ, Harvest Indian Farmer Agro Engineer ਤੋਂ ਗੱਲ ਕਰ ਰਹੇ ਹਾਂ ਜੀ। ਮੈਂ ਆਪਣੇ ਆਪਣੇ ਜਗੇੜਾ ਰੋਡ ਤੇ ਪੈਂਦਾ ਜੀ। ਆਪਾਂ ਸਪਰੇਅ ਪੰਪ, ਰੋਟਾਵੇਟਰ ਵਗੈਰਾ ਤੇ ਬੈਟਰੀ ਵਾਲੇ ਪੰਪ ਹੋ ਗਏ, ਹੱਥ ਵਾਲੇ ਪੰਪ, ਸਾਰੇ ਕੰਮ ਹੋਲਸੇਲ ਤੇ ਰਿਟੇਲ ਦਾ ਵੀ ਕੰਮ ਕਰਦੇ ਹਾਂ ਸਾਰਾ। ਪਰ ਜਿਹੜਾ ਰੇਟ ਅਸੀਂ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਅਸੀਂ ਦੇ ਦਾਂਗੇ, ਉਹ ਕੋਈ ਨਹੀਂ ਦੇ ਸਕਦਾ।
ਇਹਨਾਂ ਦੀ ਤੁਸੀਂ ਇੱਕ ਵੀਡੀਓ ਮਸ਼ਹੂਰ ਦੇਖੀ ਹੋਊਗੀ, 3500 ਦੇ ਵਿੱਚ ਕਾਰ ਵਾਸ਼ਰ ਵੰਡਿਆ ਸੀ।
ਕਾਰ ਵਾਸ਼ਰ ਦੀ।
ਜਿਹੜਾ ਟਰੈਕਟਰ ਢੋਲੇ ਦੇ ਵੱਡਾ ਪੰਪ ਹੁੰਦਾ ਬਿਨਾਂ ਗਰੀਸ ਵਾਲਾ, ਉਹ ਵੀ ਤੁਸੀਂ ਨੇ ਦੇਖੀ ਹੋਊਗੀ।
ਹਾਂਜੀ,
ਅੱਜ ਆਪਾਂ ਇਹਦੀ ਟੈਸਟਿੰਗ ਕਰਨ ਆਇਆਂਗੇ, ਅੱਜ ਦੇਖਾਂਗੇ ਮੌਕੇ ਤੇ ਕੀ ਹੁੰਦਾ ਕੀ ਨਹੀਂ ਹੁੰਦਾ ਨਾ।
ਜ਼ਰੂਰ ਜ਼ਰੂਰ।
ਇਹ ਕਹਿੰਦੇ ਬਈ ਸਾਡਾ 40 ਫੁੱਟ ਏਰੀਆ ਕਵਰ ਕਰਦਾ ਇੱਕ ਪਾਸੇ।
ਤੇ ਅੱਜ ਵੀ ਧਮਾਕਾ ਹੀ ਆ, ਰੇਟ ਦਾ ਵੀ ਧਮਾਕਾ ਹੀ ਆ, ਪ੍ਰੈਸ਼ਰ ਦਾ ਵੀ ਧਮਾਕਾ ਹੀ ਆ।
ਰੇਟ ਦਾ ਤਾਂ ਕਰਨਾ ਹੀ ਕਰਨਾ, ਪਹਿਲਾਂ ਤਾਂ ਆਪਾਂ ਦੇਖ, ਹਾਂ ਪ੍ਰੈਸ਼ਰ ਦੇਖਣਾ ਪਹਿਲਾਂ ਮੇਨ ਤਾਂ।
ਪ੍ਰੈਸ਼ਰ ਜਿਹੜੀ ਮਾਰਕੀਟ ਦੇ ਵਿੱਚ ਲੋਕ 1500 2000 ਦੀ ਗੰਨ ਵੇਚਦੇ ਆ, ਉਹ ਆਪਾਂ ਸਭ ਤੋਂ ਵੱਡੀ ਚੀਜ਼ ਇਹਦੇ ਨਾਲ ਹੀ ਫ੍ਰੀ ਦੇਣੀ ਆ।
ਹਾਂ, ਫਰੀ ਦੇਵਾਂਗੇ।
ਹਾਂ ਬਿਲਕੁਲ।
ਲੈ ਬਾਈ, ਕਰ ਲੈ ਬਾਈ, ਸੋਨਾ ਫਿੱਟ ਫੁੱਟ ਜਾਏ।
ਕਰ ਪੁੱਤ ਨੂੰ ਸਟਾਰਟ,
ਲਾ ਜਾ ਬਾਈ, ਉਹ ਮੋਢਿਆਂ ਤੇ ਤਾਂ ਰਹਿਣ ਦੇ, ਉਹਦੇ ਉੱਪਰ ਰੱਖ ਲੈਂਦਾ ਮੇਰੇ ਵੀਰ, ਉਹ ਕਾਹਨੂੰ ਵਜਨ ਮਾਰਨਾ ਦੀ ਜਵਾਕ।
ਬਸ ਇਹ ਸਟੈਂਡ ਦੇ ਉੱਤੇ ਰੱਖ ਲਾ।
ਲਾ ਜਾ ਬਾਈ ਉਧਰਲੇ ਪਾਸੇ ਬਾਈ, ਦੇਖੀਏ ਝੱਟ। ਲੈ ਇਧਰੋਂ ਸਟਾਰਟ ਕਰਾਂਗੇ, ਪ੍ਰੈਸ਼ਰ ਦੇਖਾਂਗੇ ਬਾਈ। ਲੈ ਰੱਖ ਲਓ ਬਾਈ, ਬੁਚਕਦੇ ਨੇ, ਗਿਰ ਗੁਰ ਨਾ ਜਾਵੇ ਬਸ ਹਨਾ, ਆਰਾਮ ਦੇ ਨਾਲ।
ਹਾਂਜੀ ਹਾਂਜੀ, ਕਰ ਸਟਾਰਟ ਨੂੰ।
ਲਾ ਬਾਈ ਮਿੱਤਰੋ, ਹੁਣ ਦੇਖੋ ਬਾਈ ਗੱਲ ਆਰ ਪਾਰ ਦੀ ਹੁੰਦੀ ਹੈ ਜਾਂ ਨਹੀਂ ਹੁੰਦੀ, ਦੇਖਦੇ ਆ ਬਾਈ ਕੀ ਗਰਾਰੀ ਕਹਿੰਦੀ ਹੈ। ਲੈ ਬਾਈ, ਉਧਰ ਢੋਲੀ ਦਾ ਵੀ ਦੇਖਾਂਗੇ ਆਪਾਂ ਕੀ ਬਣਦਾ ਕੀ ਨਹੀਂ ਬਣਦਾ।
ਜ਼ਰੂਰ ਜੀ ਜ਼ਰੂਰ। ਤੇਲ ਪਾਇਆ,
ਲਾ ਬਾਈ, ਹੋ ਗਿਆ ਸਟਾਰਟ ਬਾਈ ਦਾ।
ਇੱਧਰ ਆ ਜਾ,
ਆ ਜਾਓ ਜੀ, ਆ ਜਾਓ, ਧਿਆਨ ਨਾਲ ਦੇਖ ਲਿਓ। ਹੁਣ ਮਿਲੂਗਾ ਅਸਲੀ ਪੁਆਇੰਟ।
ਅੱਗੇ ਹੋ ਜਾ, ਉਧਰੋਂ ਰੇਸ ਦੇ,
ਲੈ ਬਾਈ, ਲੈ ਬਾਈ, ਚਲਾ ਦਿਓ ਇਹਨੂੰ ਇੱਕ ਵਾਰੀ, ਲੈ ਕੇ ਰੱਬ ਦਾ ਨਾਮ, ਦੇਖਦੇ ਆਂ।
ਰੇਸ ਦੇ।
ਕਰ ਦੇ ਟਾਈਟ, ਫੁੱਲ ਟਾਈਟ ਕਰ ਦੋ। ਆ ਲਓ ਜੀ,
ਉਧਰ ਢੋਲੀ ਤੇ, ਢੋਲੀ ਤੇ, ਢੋਲ ਨੀਚੇ ਕਰੋ, ਨੀਚੇ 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 ਕਰੋ, ਐਵੇਂ ਕੀ ਗੱਲ ਹੋ ਗਈ ਕੋਈ।
ਆ ਲਓ।
ਇੱਥੇ ਰੱਖੋ, ਇੱਥੇ ਪਤਾ ਲੱਗੂ।
ਹਵਾ ਚੱਲਦੀ ਆ ਭਰਾ, ਇਹ ਹਵਾ ਕਰਕੇ ਉਧਰ ਨੂੰ ਜਾ ਰਿਹਾ ਵਾ।
ਕੋਈ ਨਾ ਲੈ ਕਰੀ, ਬੰਦ ਕਰੀ, ਬੰਦ ਕਰੀ, ਘਟਾ ਘਟਾ ਦੇ। ਲੈ ਇੱਕ ਵਾਰੀ ਬੰਦੇ ਕਰ ਲੈ ਇੱਕ ਵਾਰੀ। ਹੁਣ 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 ਪਤਾ ਲੱਗੂ ਅਸਲ ਦੇ ਵਿੱਚ। ਕਰੀ ਬੰਦ ਕਰੀ, ਬੰਦ ਕਰ ਦੇ ਜਮੀ, ਕਰ ਲਿਆ। ਆ ਜਾ ਹੁਣ ਫੜਦੇ ਆ, ਦੇਖਦੇ ਆਂਗੇ ਹੁਣ।
ਆ ਜਾਓ।
ਕਹਿੰਦਾ ਚੋਰਾਂ ਨੂੰ ਮੋਰ ਪੈ ਗਏ ਹੈ ਸਾਡੀ ਢੋਲੀ। ਬਈ ਆ ਗਿੱਲ ਦਿਖਾ ਦੀ ਨੀਚੇ, ਆ ਨੀਚੇ ਦਿਖਾ ਦੀ, ਲੋਕਾਂ ਨੂੰ ਪਤਾ ਲੱਗ ਜੂਗਾ ਕਿ ਹਾਂ ਹੈਗਾ ਕਿ ਨਹੀਂ ਹੈਗਾ ਬਾਈ। ਲੈ ਬਾਈ, ਲੈ ਭਰਾ, ਹਲਕੇ ਹਲਕੇ ਚਿੱਟੇ ਨੇ। ਇੱਕ ਵਾਰੀ ਦੁਬਾਰਾ ਚਲਾ ਲੈ ਹੁਣ ਤਾਂ ਚਾਹੇ ਤੂੰ ਹੈਂ।
ਹਾਂ ਜ਼ਰੂਰ, ਚਲਾ ਕੇ ਦਿਖਾ ਦਿੰਦੇ ਇੱਕ ਵਾਰੀ ਦੁਬਾਰਾ।
ਲੈ ਬਾਈ, ਇੱਥੇ ਤੱਕ ਆ ਗਈ ਵੀਰੇ ਗਿੱਲ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਆਹ ਕਰੋ ਚੈੱਕ, ਉਰੇ ਤੱਕ ਠੀਕ ਹੈ ਆ ਗਈ। ਮਤਲਬ ਫੁੱਟ ਤੱਕ ਦਾ ਏਰੀਆ ਫੇਰ ਵੀ ਹੈਗਾ ਗਾ। ਉਹ ਬਾਈ ਕਹਿੰਦਾ ਹਵਾ ਇੱਧਰ ਚੱਲ ਰਿਹਾ। ਇੱਕ ਵਾਰੀ ਹੋਰ ਸਹੀ, ਠੀਕ ਹੈ ਬਾਈ, ਚੈੱਕ ਤੁਹਾਡੀ ਤਸੱਲੀ ਕਰਾਵਾਂਗੇ ਆਪਾਂ, ਹੁਣ ਤਾਂ ਹਵਾ ਵੀ ਨਹੀਂ ਚੱਲ ਰਹੀ।
ਜ਼ਰੂਰ, ਇੱਕ ਵਾਰੀ ਦੁਬਾਰਾ ਚੈੱਕ ਕਰਦੇ ਹਾਂ। ਜ਼ਰੂਰ, ਆ ਜਾਓ, ਆ ਜਾਓ।
ਚੱਲ ਬਾਈ ਇੱਕ ਵਾਰੀ ਹੋਰ। ਲੈ ਬਾਈ, ਮਤਲਬ 39 ਕੁ ਫੁੱਟ ਹੈਗਾ, ਠੀਕ ਹੈ। ਗਰਾਰੀ ਅੜੂਗੀ 40 ਫੁੱਟ ਦੇ ਮਿੱਤਰੋ। ਲੈ ਬਾਈ ਕਰ ਮਿੱਤਰਾ ਸਟਾਰਟ। ਪਹਿਲਾਂ ਅੱਧਾ ਪ੍ਰੈਸ਼ਰ ਤੁਹਾਨੂੰ ਇਹ ਦੱਸ ਦਿੰਦਾ, ਅੱਧੇ ਪ੍ਰੈਸ਼ਰ ਤੇ 39 ਫੁੱਟ ਗਿਆ। ਹੁਣ ਬਾਈ ਫੁੱਲ ਖੋਲ ਦੇ ਜਿੰਨਾ ਦੇ ਵਿੱਚ ਹੈਗੇ ਦਮ, ਠੀਕ ਹੈ, ਜਿੰਨੀ ਕੁ ਇਹਦੀ ਜਾਨ ਹੈ, ਠੀਕ ਹੈ।
ਜ਼ਰੂਰ, ਓਕੇ।
ਲੈ ਬਾਈ,
ਦੇਖੋ,
ਆਹਾ ਹਾ ਹਾ, ਬਣ ਗਈ ਗੱਲ ਹੈ। ਬਸ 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 ਬਸ, ਲੈ ਰੋਕ ਦੇ ਕਰ ਇੱਕ ਵਾਰੀ।
ਆ ਜਾਓ।
ਲੈ ਬਾਈ, ਹੁਣ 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 ਬਾਈ ਇਹਨਾਂ ਨੇ ਚਲਾਇਆ, ਬੰਦ ਕਰੀ। ਮਤਲਬ ਇਹਦੀ ਟੌਪ ਸਪੀਡ ਤੇ ਇਹਦਾ ਫੁੱਲ ਪ੍ਰੈਸ਼ਰ ਕਰਕੇ। ਆਜੋ ਜੀ, ਹੁਣ ਦੂਜੀ ਵਾਰ ਦੇਖੀ ਆਪਾਂ। ਲੈ ਬਾਈ, ਆਹ ਨਾਲ ਹੁੰਦੇ ਆ ਬੱਟ ਤੋਂ ਪਾਣੀ ਦਿਖਾ ਦੇ ਬਾਈ, ਲੈ ਸਾਰੇ ਭਰਾਵਾਂ ਨੂੰ। ਲਓ ਜੀ, ਇਸ ਵਾਰੀ ਤਾਂ ਗੱਲ ਬਣ ਗਈ ਬਾਈ। ਆਹ ਪਾਇਆ ਗਿੱਲਾ, ਆਹ ਸਾਰਾ ਗਿੱਲਾ ਵੀ ਹੋ ਗਿਆ ਤੇ ਪੰਪ ਦੇ ਛਿੱਟੇ ਵੀ ਨੇ।
ਉੱਪਰ ਵੀ ਪੰਪ ਤੇ ਛਿੱਟੇ ਪਏ ਨੇ,
ਜੇ ਤੁਸੀਂ ਦੇਖ ਰਹੇ ਹੋਗੇ ਆਰਾਮ ਦੇ ਨਾਲ ਅੱਗ ਲਵਾ ਕੇ ਦੇਖ ਲਓ। ਆਹ ਸਾਰਾ ਇੱਧਰਲਾ ਪਾਸਾ ਗਿੱਲਾ ਪਿਆ, ਆਹ ਸੁੱਕਾ ਪਿਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਕਈਆਂ ਨੂੰ ਆਊਗਾ ਵੀ ਜਾਣ ਕੇ ਕਰਦਾ, ਆਹ ਦੇਖ ਲਓ ਹੱਥ ਦੇ ਵਿੱਚ, ਠੀਕ ਹੈ।
ਜਾਣ ਕੇ ਕਰਦਾ। ਹੱਥ ਦੇਖ ਲਓ
ਲੈ ਬਾਈ, ਇਹ ਤਾਂ ਹੋ ਗਿਆ ਤੁਹਾਡਾ ਵੀਰੇ ਪਾਸ, ਠੀਕ ਹੈ।
ਜੀ,
40 ਫੁੱਟ ਦੇ ਅੜਗੜ ਭਿੜ ਗਿਆ, ਆਹ ਸਾਰੀ ਵੱਟ ਗਿੱਲੀ ਕਰਤੀ, ਠੀਕ ਹੈ।
ਬਿੱਲੀ ਕੀਤੀ ਪਈ ਹੈ।
ਜੇ ਤੁਸੀਂ ਐਂ ਕਹੋਗੇ 40 ਫੁੱਟ ਤੇ ਫੁੱਲ ਮਾਰਨੀ ਕਰ ਰਿਹਾ, 39 ਫੁੱਟ ਤੇ ਵੱਟ ਗਿੱਲੀ ਪਈ ਹੈ। ਤੇ ਬਾਈ
ਦੇਖੋ, ਇਹਦੇ ਵਿੱਚ ਕੀ ਹੁੰਦਾ, ਦੋ ਤਰ੍ਹਾਂ ਦਾ ਹੁੰਦਾ। ਕਈ ਵਾਰ ਹਵਾ ਦਾ ਰੁੱਖ ਹੁੰਦਾ ਵਾ ਜੀ। ਦੇਖੋ ਹੁਣ ਹਵਾ ਚੱਲ ਰਹੀ ਹੈ, ਤੁਸੀਂ ਵੀ ਦੇਖ ਰਹੇ ਹੋ ਪੱਤੇ ਕਿਵੇਂ ਹਿੱਲ ਰਹੇ ਨੇ। ਦੇਖ, ਕਣਕ ਦੇ ਵਿੱਚ ਮਾਰ ਕੇ ਦਿਖਾ ਦੇ ਭਰਾ ਮੇਰੇ, ਕਿਉਂਕਿ ਹਵਾ ਇੱਧਰਲੀ ਉਹਦੇ ਕਰਕੇ ਕੰਧ ਵੱਲ ਜ਼ਿਆਦਾ ਪ੍ਰੈਸ਼ਰ ਜਾ ਰਿਹਾ ਵਾ।
ਹੂੰ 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 ਚਲੋ ਹੁਣ ਛੱਡੋ, ਤੁਹਾਡਾ 40 ਫੁੱਟ ਕਾਮਯਾਬ ਹੋ ਗਿਆ, ਮੰਨ ਗਏ, ਠੀਕ ਹੈ।
ਹਾਂਜੀ ਬਿਲਕੁਲ, ਮੰਨ ਗਏ,
39 ਫੁੱਟ 40 ਫੁੱਟ ਗੱਲ ਇੱਕੋ ਹੀ ਹੈ, ਪਰ ਜਦੋਂ ਇਹਦੇ ਨਾਲ ਫੁੱਲ ਪ੍ਰੈਸ਼ਰ ਕਰਿਆ ਫਿਰ ਵੀ ਢੋਲੀ ਤੇ ਮੈਂ ਹੱਥ ਗਿੱਲਾ ਕਰਕੇ ਦੇਖਿਆ, ਇਹ ਹੈਗਾ ਸੀਗਾ ਨਵੇਂ।
ਇੰਨਾ ਹੀ ਰਹੂਗਾ।
ਹੁਣ ਗਰਾਰੀ ਅੜੂਗੀ ਰੇਟ ਤੇ, ਇਹ ਤਾਂ ਫਿਰ ਬੰਦਾ ਇਹ ਲੈ ਲੇ, ਫਿਰ ਬੂਮ ਤੇ ਕੌਣ ਪੈਸੇ ਲਈ ਜਾਂਦਾ।
ਬੂਮ ਤੇ ਵੀਰੇ ਐਂ ਲਾ ਲਓ, ਬੂਮ ਤੇ ਤਾਂ ਅੱਜ ਦੇ ਟਾਈਮ ਪਾਣੀ ਵੱਧ ਪੈ ਜਾਂਦਾ ਬਸ, ਹੋਰ ਕੁਝ ਨਹੀਂਗਾ।
ਚਲ ਪਾਣੀ ਵੱਧ ਪੈ ਜਾਂਦਾ ਹੈ, ਹੋਰ ਕੁਛ ਨਹੀਂ। ਪਰ ਇਹ ਸਸਤਾ ਵੀ ਤਾਂ ਪਊ ਕਿੰਨਾ?
ਬਹੁਤ ਸਸਤਾ ਵੀਰੇ, ਉਹ ਕਿੱਥੇ ਪੈਂਦਾ 1.5-2 ਲੱਖ ਰੁਪਏ ਦਾ ਟਾਇਰ ਲਾਉਣੇ ਪੈਂਦੇ ਨੇ ਬੂਮ ਤੇ, ਬਹੁਤ ਕੁਝ ਕਰਨਾ ਪੈਂਦਾ, ਟਰੈਕਟਰ ਵੀ ਚਾਹੀਦਾ, ਸਾਰਾ ਕੁਝ ਚਾਹੀਦਾ, ਚਲਾਉਣ ਵਾਲੇ ਬੰਦੇ ਚਾਹੀਦੇ ਨੇ ਇੰਨੇ।
ਟਰੈਕਟਰ ਵੀ ਚਾਹੀਦਾ ਚਲਾਉਣ ਵਾਸਤੇ। ਆਹ ਕਿੰਨੇ ਚ ਫਿਰ ਦਵਾਂਗੇ ਆਪਾਂ? ਔਰ ਇਹਦੀ ਸਭ ਤੋਂ ਪਹਿਲਾਂ ਦੇਣ ਤੋਂ ਪਹਿਲਾਂ ਇਹਦੀ ਜ਼ਿੰਮੇਵਾਰੀ ਕੀ ਰਹੂਗੀ ਆਪਣੇ ਕੋਲ?
ਇਹ ਵੀਰੇ ਇਹਦੀ ਸੀਜ਼ਨ ਦੀ ਗਾਰੰਟੀ ਹੈ। ਪਹਿਲੀ ਚੀਜ਼ ਇਹ ਖਰਾਬ ਨਹੀਂ ਹੁੰਦਾ। ਜੇ ਖਰਾਬ ਹੋ ਗਿਆ, ਪਹਿਲੀ ਚੀਜ਼ ਦੇਖੋ, ਇਹਦੇ ਵਿੱਚ ਆਪਾਂ ਜਿਹੜਾ ਆਪਣੀ ਕੰਪਨੀ ਦਾ ਪੰਪ ਹੈ ਹਾਰਵੈਸਟ ਦਾ, ਸਾਡਾ ਸਭ ਤੋਂ ਜ਼ਿਆਦਾ ਵਿਕਣ ਵਾਲਾ ਮਾਡਲ ਹੈ H767, 4 ਸਟ੍ਰੋਕ ਇੰਜਣ ਹੈ, 139F ਦਾ ਇੰਜਣ ਇਹਦੇ ਵਿੱਚ ਲਾਇਆ ਹੋਇਆ, ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈ।
ਕਿਉਂ, ਇਹਨੂੰ ਕੀ ਹੈ ਬਾਈ ਖਰਾਬ ਨੂੰ ਦੱਸ? ਹਾਂ ਹਾਂ, ਠੀਕ ਹੈ। ਜੇ ਮੈਂ ਹੁਣ ਆ ਮੋਢਿਆਂ ਮੋਢਿਆਂ ਤੇ ਪਿਆ ਹੁੰਦਾ ਕਈ ਵਾਰ ਤੇ ਪਾਣੀ ਪੂਣੀ ਲੱਗ ਗਿਆ
ਵੀਰੇ ਜਿੰਨਾ ਮਰਜ਼ੀ ਪਾਣੀ ਪਾ ਕੇ ਦਿਖਾਉਣਾ ਤੁਹਾਨੂੰ, ਆਈ ਪੁੱਤ ਪਾਣੀ ਪਾ ਕੇ ਦਿਖਾਏ ਤੇ।
ਹੈ, ਉਹ ਮੇਰਾ ਭਰਾ ਮੱਚ ਮੁੱਚ ਜੂ ਪੰਪ।
ਉਹ ਨਹੀਂ ਮੱਚਦਾ, ਤੁਹਾਨੂੰ ਦਿਖਾਉਣਾ ਪਾ ਕੇ।
ਓਏ ਯਾਰ,
ਲਿਆ ਪੁੱਤ ਪਾਣੀ ਪਾ, ਕਰ ਸਟਾਰਟ ਇਹਨੂੰ। ਲੈ, ਉਹ ਨਹੀਂ ਕੋਈ ਦਿੱਕਤ ਨਹੀਂ ਪਾਇਆ, ਤੁਹਾਨੂੰ ਮੈਂ ਇਹਦੇ ਉੱਤੇ ਪਾ ਕੇ ਦਿਖਾਉਣਾ।
ਉਹ ਇਹ 'ਚ ਵੀ ਭਰ ਲਾ ਜੇ ਪਾਉਣਾ ਹੀ ਆ। ਦਿਖਾ ਖੇਲ ਚ ਉਹ ਲਈ ਚੱਕ ਕੇ ਬਾਲਟੀ ਚ ਪਾ ਕੇ ਲੈ ਗਈ
ਉਹ ਇਹਦੇ ਨਾਲ ਹੀ, ਇਹਦੇ ਨਾਲ ਹੀ।
ਇਸੇ ਨਾਲ ਹੀ, ਗੰਦ ਨਾਲ। ਉਹ ਮੇਰਾ ਭਰਾ, ਮੈਂ ਤਾਂ ਮਜ਼ਾਕ ਕਰਨਾ ਯਾਰ, ਉਹ ਫੁੱਕ ਜੂ ਇਹ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਫੁਕਦਾ ਤੂੰ ਜਾ।
ਚਲਾਈ ਬਈ ਇੱਕ ਵਾਰੀ, ਕਦੇ ਸ਼ਾਰਟ ਸਰਕਟ ਹੋ ਜੇ ਕੁਝ।
ਉਹ ਨਹੀਂ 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 ਨਹੀਂ, ਰੇਸ ਦੇ ਪੁੱਤ ਓਏ, ਕੋਈ ਨਹੀਂ, ਪਰ ਅੱਧੀ ਰੇਸ ਦੇ ਦੇ।
ਲਾ ਬਈ ਵਾਹ, ਉਹਦਾ ਘਟਾ ਲਈ ਥੋੜਾ ਪ੍ਰੈਸ਼ਰ ਘਟਾ ਲਈ ਇੱਕ ਵਾਰੀ। ਲੈ ਬਾਈ,
ਲੈ ਵੀਰੇ,
ਓਏ ਇਹਦਾ ਜਮੀ ਧੱਕਾ ਕਰਤਾ ਹੈ ਸੱਚੀ ਬਾਈ।
ਜਿੰਨਾ ਮਰਜ਼ੀ ਧੋ ਲੈ ਇਹਨੂੰ। ਲੈ
ਕਰੀ ਬੰਦ ਕਰੀ ਮੇਰੇ ਵੀਰ, ਬੰਦ ਕਰੀ
ਲੈ, ਸਾਲਾ ਪਾਣੀ ਡਬੋ ਕੇ ਵੀ ਕੱਢ ਲਿਓ ਤਾਂ ਵੀ ਨਹੀਂ ਖਰਾਬ ਹੁੰਦਾ, ਚਾਹੇ ਹੌਲੀ ਸੁੱਟ ਕੇ ਸਟਾਰਟ ਕਰ ਲਈ,
ਬੰਦ। ਹਾਂ, ਥੱਲੇ ਪਾਣੀ ਹੋਇਆ ਯਾਰ। ਇਹਨੂੰ ਕਹਿੰਦੇ ਨੇ ਬਈ ਜੈਨੂਅਲ ਤਰੀਕੇ ਨਾਲ ਰਿਵਿਊ ਕਰਨਾ ਹੈ। ਐਂਡ ਕਰਾਤਾ ਯਾਰ।
ਬੇਫਿਕਰ, ਇਹ ਚੀਜ਼ ਦਾ ਲਾਂਭਾ ਨਹੀਂ ਆਊ।
ਆਹ ਯਾਰ ਬੜੀ ਘੈਂਟ ਚੀਜ਼ ਹੈ। ਨਹੀਂ ਨਾ ਡਰ ਰਹਿੰਦਾ ਹੁੰਦਾ ਉਹਨਾਂ ਨੂੰ ਵੀ ਕਦੇ ਕੋਈ ਤਾਰ ਤੂਰ ਚ।
ਕੋਈ ਕੁਛ ਅਸਲ ਦੇ ਵਿੱਚ ਪਹਿਲਾਂ ਕੀ ਹੁੰਦਾ ਸੀ, ਪੰਪਾਂ ਦੀ ਜਿਹੜੀਆਂ ਸੀਲਾਂ ਹੁੰਦੀਆਂ ਸੀ ਨਾ, ਲੋਕ ਸੀਲ ਨਹੀਂ ਕਰਦੇ ਹੁੰਦੇ ਇੰਜਣ ਨੂੰ।
ਹਾਂ ਹਾਂ, ਹੂੰ ਹੂੰ ਹੂੰ
ਇਸ ਵਾਰੀ ਇਹਦੇ ਵਿੱਚ ਆਪਾਂ ਇੰਜਣ ਨੂੰ ਵੀ ਸੀਲ ਕਰਦੇ, ਜਿਵੇਂ ਫੋਨ ਵਾਟਰਪ੍ਰੂਫ ਆ ਗਏ ਸੀਲ ਲੱਗਦੀ ਆ, ਹੁਣ ਇਹਦੇ ਉੱਤੇ ਵੀ ਹਾਂ ਇੰਜਣ ਹੀ ਵਾਟਰਪ੍ਰੂਫ ਕਰਤਾ ਆਪਾਂ ਨੇ।
ਹਾਂ ਹਾਂ ਹਾਂ, ਇੰਜਣ ਵਾਟਰਪ੍ਰੂਫ ਕਰਤਾ। 4 ਸਟ੍ਰੋਕ ਆ ਮਿੱਤਰੋ, ਇਹਦੀ 25 ਲੀਟਰ ਦੀ ਕਪੈਸਿਟੀ ਹੈ, 25 ਲੀਟਰ ਪਾਣੀ ਪੈ ਜਾਂਦਾ ਹੈ।
ਕਪੈਸਿਟੀ ਆ ਬਿਲਕੁਲ
ਤੇ ਪ੍ਰੈਸ਼ਰ ਤੁਸੀਂ ਦੇਖ ਲਿਆ ਬਈ 40 ਫੁੱਟ ਦੇ ਡੇਢ ਪੜ ਜਾਂਦਾ ਹੈ ਹਨਾ,
40 ਫੁੱਟ ਦਾ, ਦੋਨਾਂ ਪਾਸੇ 80 ਫੁੱਟ ਕਵਰ ਕਰੂਗਾ।
80 ਫੁੱਟ ਕਵਰ ਕਰੂਗਾ
ਮਤਲਬ 35 ਤੋਂ 40 ਫੁੱਟ ਦਾ ਆਪਾਂ ਐਸਟੀਮੇਟ ਲਾਇਆ ਸੀਗਾ
ਬਈ। ਜੇ 35 ਫੁੱਟ ਵੀ ਕਵਰ ਕਰ ਰਿਹਾ ਨਾ, ਬਹੁਤ ਹੈ, ਬਹੁਤ ਜ਼ਿਆਦਾ।
ਤਾਂ ਵੀ ਬਹੁਤ ਆ, ਬਹੁਤ ਜ਼ਿਆਦਾ ਗਾ। ਬੂਮ ਤਾਂ ਫਿਰ ਵੀ 40 ਫੁੱਟ ਕਰਦਾ ਭਰਾ, ਇਹ ਫਿਰ ਵੀ 80 ਫੁੱਟ ਕਰ ਰਿਹਾ।
ਹਾਂ, ਫਿਰ ਇਹ ਕੀ ਰੇਟ ਚ ਬਈ?
10
ਇੱਕ ਤਾਂ ਹੋਵੇ ਐ ਨਾ ਹੋਵੇ ਹਨਾ ਗੱਲ, ਬੰਦਾ ਕਹਦੇ ਬਈ ਮੈਨੂੰ ਫਲਾਣੀ ਜਗ੍ਹਾ ਤੋਂ ਯਾਰ ਇੰਨਾ ਸਸਤਾ ਮਿਲ ਰਿਹਾ, ਤੁਸੀਂ ਤਾਂ ਉਹੀ ਮਰੀ ਜਾਂਦੇ ਹੋਗੇ।
ਵੀਰੇ ਇੱਕ ਚੀਜ਼ ਦੱਸਦਾ, ਆਹ ਬਰਾਸ ਲੱਗਿਆ ਆ, ਲੋਕ ਇਹਨੂੰ ਐਲੂਮੀਨੀਅਮ ਲਾ ਕੇ ਵੇਚਦੇ ਨੇ।
ਹਾਂ ਹਾਂ,
ਤੁਸੀਂ ਇਹਨੂੰ ਖੁਰਕ ਕੇ ਮਾੜਾ ਪਲਾਸ ਫੜਾਈ, ਤੁਹਾਨੂੰ ਚੀਜ਼ ਤੁਹਾਨੂੰ ਦਿਖਾਉਣਾ ਇੱਕ ਚੀਜ਼।
ਨਾ ਇਹ ਤਾਂ ਪਤਾ ਹੀ ਲੱਗ ਰਿਹਾ ਹੈ।
ਲੋਕ ਕੀ ਕਰਦੇ ਨੇ, ਇਹਦੇ ਵਿੱਚ ਨਾ ਐਲੂਮੀਨੀਅਮ ਦੇ ਪਾਰਟ ਲਾ ਕੇ ਉੱਪਰ ਰੰਗ ਕਰਾ ਦਿੰਦੇ ਨੇ।
ਹਾਂ,
ਹੁਣ ਤੁਹਾਨੂੰ ਮੈਂ ਪਲਾਸ ਨਾਲ ਰਗੜ ਕੇ ਦਿਖਾਉਣਾ। ਲਓ
ਆਹ ਉਹੀ ਪਤਾ ਲੱਗ ਜੂਗਾ ਵੀ ਹੁਣ ਲੱਗਿਆ ਹੋਇਆ ਕਿ ਨਹੀਂ ਲੱਗਿਆ।
ਲੈ, ਹੁਣ ਇਹ ਦੱਸ ਦੇ ਵੀਰੇ, ਬਰਾਸ ਹੈ ਕਿ ਪਿੱਤਲ ਵਾਲਾ?
ਜੇ ਉਰੇ ਉਹ ਲੱਗਿਆ ਹੁੰਦਾ ਨਾ ਐਲੂਮੀਨੀਅਮ ਤਾਂ ਥੱਲੋਂ ਚਿੱਟਾ ਨਿਕਲ ਜਾਣਾ ਸੀ ਹਨਾ ਜੀ।
ਦੇਖੋ ਸਾਰਾ ਬਰਾਸ ਆ, ਹਾਂ ਇਹੀ ਨਿਸ਼ਾਨੀ ਹੁੰਦੀ ਆ ਓਰੀਜਨਲ ਚੀਜ਼ ਦੀ।
ਬਰਾਸ ਹੈ, ਓਕੇ। ਇਹ ਫਿਰ ਦੇ ਕਿੰਨੇ ਦਵਾਂਗੇ ਫਿਰ ਇਹ ਪੰਪ ਯਾਰ ਆਪਾਂ?
ਇਹ ਵੀਰੇ ਆਪਾਂ ਦੇ ਦਾਂਗੇ, ਆਪਾਂ ਇਹ ਸਮਝ ਲਓ ਡਿਲੀਵਰੀ ਹੋਊਗੀ ਭਰਾਵਾਂ, ਵੀਰ ਭਰਾਵਾਂ ਦੀ
ਹਾਂ, ਮਤਲਬ ਡਿਲੀਵਰੀ ਦੇ ਚਾਰਜਸ ਤੁਹਾਡੇ, ਉਰੇ ਆ ਕੇ ਲੈ ਕੇ ਜਾਓਗੇ ਉਹ ਖਰਚਾ ਬਚ ਜੂ, ਜਿਹੜੇ ਦੂਰ ਬੈਠੇ ਨੇ
ਤੁਹਾਡੇ। ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਆਪਾਂ ਗੰਨ ਦੇਵਾਂਗੇ, ਪਹਿਲੀ ਵੱਡੀ ਚੀਜ਼ 1500 1000 ਰੁਪਏ ਦੀ ਗੰਨ ਆ ਜਿਹੜੀ ਬਿਲਕੁਲ ਆਪਾਂ ਫ੍ਰੀ ਦੇਵਾਂਗੇ, ਠੀਕ ਹੈ।
ਹਾਂ, ਫ੍ਰੀ।
ਇੱਕ ਸਰਵਿਸ ਕਿੱਟ ਵੀ ਨਾਲ ਦੇਵਾਂਗੇ ਇਹਦੇ ਨਾਲ ਵਿਦ, ਕਿ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਪ੍ਰੈਸ਼ਰ ਵਾਸਤੇ, ਇਹਦੇ ਨਾਲ ਇੱਕ ਸਰਵਿਸ ਕਿੱਟ ਵੀ ਫ੍ਰੀ ਦੇਵਾਂਗੇ ਕਿ ਬੰਦਾ ਸੀਜ਼ਨ ਦੀ ਗਾਰੰਟੀ ਹੈ।
ਹਾਂ ਹਾਂ, ਸੀਜ਼ਨ ਦੀ ਗਰੰਟੀ ਹੈਗੀ ਹੈ। ਹਾਂ
ਤੇ ਰੇਟ 4 ਸਟ੍ਰੋਕ ਪੰਪ ਆ 139F ਦਾ, ਆਲ ਓਵਰ ਇੰਡੀਆ ਦੇ ਦਾਂਗੇ ਸਿਰਫ 8500 ਰੁਪਏ ਦਾ।
ਹਾਂ, ਲੈ ਬਾਈ, 8500 ਰੁਪਏ ਦਾ ਬਾਈ ਹੋਰਾਂ ਕੋਲੋਂ ਲੈ ਜਾਓ। ਡਿਲੀਵਰੀ ਦੇ ਚਾਰਜਸ ਅਲੱਗ ਤੋਂ ਨੇ, ਮਤਲਬ ਉਹਦੇ ਤੁਹਾਨੂੰ ਅਲੱਗ ਦੇਣੇ ਪੈਣਗੇ, ਕਿਉਂਕਿ ਐ ਮੰਨ ਕੇ ਚੱਲੋ ਵਜਨ ਹੈਗਾ, ਕਿਸੇ ਨੇ 20 ਕਿਲੋਮੀਟਰ ਤੇ ਮੰਗਾਉਣਾ ਉਹਦਾ ਖਰਚਾ ਅਲੱਗ ਹੋਊ, ਕਿਸੇ ਨੇ 100 ਤੇ ਮੰਗਾਉਣਾ ਉਹਦਾ ਅਲੱਗ, 150 ਦਾ ਅਲੱਗ, ਹਨਾ?
ਅਲੱਗ ਤੋਂ ਨੇ। ਹਾਂਜੀ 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 ਹਾਂ। ਦੇਖੋ, ਏਰੀਆ ਦੇ ਹਿਸਾਬ ਨਾਲ ਹੁੰਦਾ ਵਾ ਸਾਰੀ ਚੀਜ਼, ਮਤਲਬ ਜਿਵੇਂ ਹੁਣ ਪੰਜਾਬ ਦਾ 150, 200 ਜਾਂ 300 ਰੁਪਏ ਲੱਗਦਾ ਵਾ।
ਹਾਂ ਹਾਂ
ਜੇ ਪੰਜਾਬ ਤੋਂ ਬਾਹਰ ਜਾਂਦੇ ਆ 500, ਵੱਧ ਤੋਂ ਵੱਧ 500 ਜਾਂ 800 ਬਸ ਮੈਕਸੀਮਮ।
ਠੀਕ ਹੈ।
ਆਲ ਓਵਰ ਇੰਡੀਆ ਦੇ ਵਿੱਚ ਵੱਡੀ ਛਾਲ ਮਾਰ ਕੇ ਵੀ 1000 ਤੋਂ ਵੱਧ ਖਰਚਾ ਨਹੀਂ ਆਉਂਦਾ।
ਤੇ ਆਉਣਾ ਕਿੱਥੇ ਤੁਸੀਂ? ਉਰੇ ਆਹ ਰੋਡ ਦਿਖਾਈ ਇੱਕ ਵਾਰੀ, ਜਗੇੜਾ ਰੋਡ ਵੱਜਦੀ ਹੈ ਅਹਿਮਦਗੜ੍ਹ 'ਚ, ਤੇ ਆਹ ਬੋਰਡ ਆ ਸਾਹਮਣੇ ਹਾਰਵੈਸਟ ਇਹਨਾਂ ਦੀ ਕੰਪਨੀ ਦਾ ਬਾਈ ਹੋਰਾਂ ਦਾ।
ਹਾਂ
ਬਾਕੀ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਬਾਕੀ ਤੁਹਾਨੂੰ ਡੈਮੋ ਲਾਈਵ ਦੇਖਿਆ ਜੀ ਅੱਜ, ਜਿੰਨੇ ਭਰਾ ਦੇਖ ਰਹੇ ਨੇਗੇ, ਕੋਈ ਕੱਟ ਵੱਢ ਕੁਛ ਨਹੀਂ, ਜੋ ਹੈਗਾ ਉਹ ਆਪਾਂ ਤੁਹਾਨੂੰ ਕਲੀਅਰ ਕਰਤਾ ਸਾਹਮਣੇ।
ਜ਼ਰੂਰ, ਸਾਹਮਣੇ ਕਲੀਅਰ ਕਰਤਾ
ਸਕਰੀਨ ਤੇ ਚੱਲ ਰਿਹਾ ਭਰਾ ਹੋਰਾਂ ਦਾ ਨੰਬਰ, ਕਰ ਲਓ ਜੀ ਕੰਟੈਕਟ, ਆਪਣੇ ਕਿਸੇ ਭਰਾ ਨੇ ਇਹ ਮੰਗਵਾਉਣਾ ਜੀ।
ਮੰਗਵਾਉਣਾ।
ਬਾਕੀ ਸ਼ੇਅਰ ਕਰ ਦਿਆ ਕਰੋ ਯਾਰ ਇਹ ਜੀ ਵੀਡੀਓ, ਆਪਣੇ ਕੋਈ ਵੀਰ ਭਰਾ ਦੇ ਪੈਸੇ ਬਚ ਜਾਣਗੇ, ਚੀਜ਼ ਵੀ ਚੰਗੀ ਮਿਲ ਜਾਊਗੀ
ਇੱਕ ਮੈਂ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਭਰਾਵਾਂ ਨੂੰ, ਥੋੜੀ ਬੇਨਤੀ ਹੈ ਇੱਕ ਮੇਰੇ ਵੀਰ ਭਰਾਵਾਂ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਵੀਰ ਬਣ ਕੇ ਜਿਹੜਾ ਫੋਨ ਕਰਨ ਦਾ ਟਾਈਮ ਹੁੰਦਾ ਉਹ ਕੋਸ਼ਿਸ਼ ਕਰਿਆ ਕਰੋ ਕਿ 12-1 ਵਜੇ ਨਾ ਕਰਿਆ ਕਰੋ ਭਰਾਵੋ, ਅਸੀਂ ਵੀ ਸੌਣਾ ਹੁੰਦਾ ਰਾਤ ਨੂੰ।
ਨਾ।
ਮੇਰੇ ਕਈ ਵੀਰ ਭਰਾ ਹੈ ਜਿਹਨੇ ਜਿਹੜੇ ਰਾਤ ਨੂੰ 12-1 ਵਜੇ ਫੋਨ ਕਰਦੇ ਨੇ, ਮਾੜਾ ਟਾਈਮ ਦੇਖ ਕੇ ਫੋਨ ਜ਼ਰੂਰ ਕਰਿਆ ਕਰੋ।
ਅਸਲ ਦੇ ਵਿੱਚ ਯਾਰ ਉਹਨਾਂ ਦਾ ਸੌਣ ਦਾ ਟਾਈਮ ਹੁੰਦਾ 2-3 ਵਜੇ ਦਾ, ਉਹ ਫਿਰ 12 ਵਜੇ ਤੋਂ ਫੋਨ ਚਲਾ ਰਹੇ ਹੁੰਦੇ ਨੇ।
ਹਾਂ ਠੀਕ ਹੈ। ਉਹ ਭਰਾ ਮੇਰੇ
ਉਹ ਇੱਕ ਕੰਮ ਕਰ ਲਿਓ, ਫੋਨ ਨਾ ਕਰਿਓ, ਇਹਨੂੰ WhatsApp ਤੇ ਮੈਸੇਜ ਕਰ ਦਿਓ ਭਰਾ ਨੂੰ ਆਪਣੇ ਨੂੰ, ਠੀਕ ਹੈ?
ਹਾਂ, WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਨਾਲ ਦੀ ਨਾਲ ਰਿਪਲਾਈ ਆਊਗਾ, ਨਾਲ ਦੀ ਨਾਲ।
ਜਿੱਦਾਂ ਹਾਂ, ਅੱਛਾ ਉਦੋਂ ਜਾਗ ਰਿਹਾ ਹੈਗਾ, ਉਦੋਂ ਜਾਗ ਰਿਹਾ ਹੈਗਾ।
ਨਹੀਂ ਬਾਈ ਚਾਂਸ, ਕਿਉਂਕਿ ਰੀਜ਼ਨ ਪਤਾ ਕੀ ਹੈ, ਮੇਰਾ ਬੱਚਾ ਹੈਗਾ ਛੋਟਾ ਭਰਾ, ਉਹ ਹੈਗਾ 7-8 ਮਹੀਨੇ ਦਾ, ਉਹ ਜਦੋਂ ਰਿੰਗ ਵੱਜਦੀ ਉਹ ਡਰ ਜਾਂਦਾ ਵਿਚਾਰਾ, ਉੱਠ ਜਾਂਦਾ।
ਹਾਂ ਠੀਕ ਹੈ, ਠੀਕ ਹੈ, ਓਕੇ। ਚਲੋ ਮੈਸੇਜ ਕਰ ਦਿਓ, ਜਦੋਂ ਬਾਈ ਹੋਰ ਜਾਗਦੇ ਹੋਏ ਤੁਹਾਨੂੰ ਰਿਪਲਾਈ ਕਰ ਦੇਣਗੇ, ਨਹੀਂ ਮਾਰਨਿੰਗ 'ਚ ਤਾਂ ਆਇਆ ਜਾਊਗਾ, ਹਨਾ ਜੀ?
ਹਾਂ, ਮੈਸੇਜ ਕਰ ਦਿਓ ਜ਼ਰੂਰ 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 ਵੀਰੇ।
ਬਾਕੀ ਜਿੰਨੇ ਭਰਾ ਕਹਿੰਦੇ ਸ਼ੇਅਰ ਜ਼ਰੂਰ ਕਰੋ ਯਾਰ ਆਹ ਵੀਡੀਓ, ਤੁਹਾਡੇ ਕੰਮ ਦੀ ਬਹੁਤ ਆ।
ਠੀਕ ਹੈ ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ।